ਪੁੱਛਣਾ ਚਾਹੂੰਗਾ ਸਰਕਾਰ ਨੂੰ ਵੀ, ਮੈਂ ਪੁੱਛਣਾ ਚਾਹੂੰਗਾ ਕਾਰਪੋਰੇਸ਼ਨ ਨੂੰ ਵੀ, ਸਾਡੇ ਮੇਅਰ ਮੋਤੀ ਸਿੰਘ ਭਾਟੀਆ ਨੂੰ ਕਿ ਇਹਦਾ ਕੌਣ ਜ਼ਿੰਮੇਵਾਰ ਹੈ? ਇਹ ਗੰਦਗੀ ਚੁੱਕੇਗਾ ਕੌਣ? ਕੌਣ ਨਿਭਾਏਗਾ ਆਪਣੀ ਜ਼ਿੰਮੇਵਾਰੀਆਂ? ਵੋਟਾਂ ਵਕਤ ਤੇ ਕੌਣ ਤੁਹਾਡੇ ਤੇ ਦਾਅਵੇ ਠੋਕਦੇ ਨੇ? ਜਿੰਨੀਆਂ ਵੀ ਸਰਕਾਰਾਂ ਨੇ, ਮਤਲਬ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਮੈਂ ਕਰਦਾ, ਹਰ ਸਰਕਾਰ ਤੁਹਾਡੇ ਤੇ ਦਾਅਵੇ ਠੋਕਦੀ ਹੈ, ਇਹ ਆਮ ਜਨਤਾ ਨੂੰ ਭੇਦ ਭੁੱਲ ਜਾਂਦੀ ਹੈ। ਇਸ ਵਿੱਚ ਗੰਦਗੀ ਤੁਸੀਂ ਅੱਗੇ ਆਓ, ਆਪ ਗੰਦਗੀ, ਮੱਛਰ ਜੀ ਬਿਮਾਰ ਪੈ ਰਹੇ ਨੇ। ਉਹ ਇਹ ਗੰਦਗੀ ਦੇਖੋ, ਇਹ ਰਾਮਬਾਗ ਥਾਣੀ ਤੋਂ ਆਪਾਂ ਸਟੇਸ਼ਨ ਵੱਲ ਜਾਈਏ, ਪੁਲ ਥੱਲੇ ਗੰਦਗੀ ਹੈ। ਨੈਸ਼ਨਲ ਸ਼ਾਪਿੰਗ ਕੰਪਲੈਕਸ ਦੇ ਬਾਹਰ ਵੀ ਦਿਖਾਓ, ਇਹ ਗੰਦਗੀ ਦੇਖੋ। ਇੱਕ ਪਾਸੇ ਜਿਹੜਾ ਏਰੀਆ ਪੈਂਦਾ, ਉਹ ਪੈਂਦਾ ਕੁੰਵਰ ਵਿਜੇ ਪ੍ਰਤਾਪ ਦਾ, ਇੱਕ ਪਾਸੇ ਏਰੀਆ ਪੈਂਦਾ ਡਾਕਟਰ ਅਜੇ ਗੁਪਤਾ ਦਾ, ਤੇ ਵਿਚਕਾਰ ਇਹ ਮੈਂ ਸਮਝਦਾ ਵਾਂ ਕਿ ਮੇਅਰ, ਕੌਂਸਲਰ, ਐਮਐਲਏ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਕਿ ਇਹ ਗੰਦਗੀ ਨੂੰ ਚੁੱਕਣ। ਕੱਲ ਇਹ ਰਾਜਨੀਤਿਕ ਮੁੱਦਾ ਨਹੀਂ ਗਾ, ਮੈਂ ਬਾਰ-ਬਾਰ ਕਹੂੰਗਾ ਕਿ ਇਹ ਰਾਜਨੀਤਿਕ ਮੁੱਦਾ ਨਹੀਂ ਹੈ, ਇਹ ਜਨਤਾ ਦੀ ਸਿਹਤ ਦਾ ਮੁੱਦਾ ਹੈ ਤੇ ਜਨਤਾ ਦੀ ਸਿਹਤ ਦੇ ਨਾਲ ਕੋਈ ਖਿਲਵਾੜ ਨਹੀਂ ਹੋਣ ਦਿੱਤਾ ਜਾਏਗਾ, ਜਨਤਾ ਦੀ ਸਿਹਤ ਤੇ ਕੋਈ ਸਮਝੌਤਾ ਨਹੀਂ ਹੋਏਗਾ। ਇਹ ਵੇਖੋ, ਮਾੜਾ ਮੋਟਾ ਗੰਦਗੀ ਨਹੀਂ ਹੈ, ਚੌਂਕ ਦੇ ਵਿੱਚ ਗੰਦਗੀ ਹੈ। ਇੱਥੇ ਰੋਜ਼ ਲੱਖਾਂ ਲੋਕ ਗੁਜ਼ਰਦੇ ਨੇ, ਰੋਜ਼ ਲੱਖਾਂ ਲੋਕ ਗੁਜ਼ਰਦੇ ਨੇ।
ਤੁਹਾਡੇ ਵੱਲੋਂ ਬੜਾ ਵਧੀਆ ਹੋ।
ਮੇਰਾ ਨਾਮ ਹੈ ਸਾਇਨ ਸੂਰੀ, ਮੈਂ ਪੰਜਾਬ ਯੁਵਾ ਉਪਾਧਿਅਕਸ਼ ਹਾਂ ਸ਼ਿਵ ਸੈਨਾ ਟਕਸਾਲੀ ਦਾ।
ਕੀ ਮੈਟਰ ਅੱਜ ਜਿਹੜਾ ਤੁਸੀਂ ਇੱਥੇ?
ਮੈਟਰ ਇਹ ਹੈ ਕਿ ਦੇਖੋ ਜੀ, ਆਪਣਾ ਰਾਮਬਾਗ ਤੋਂ ਜਦੋਂ ਤੁਸੀਂ ਸਟੇਸ਼ਨ ਵੱਲ ਜਾਓ, ਇਹ ਪੁਲ ਵਿੱਚ ਆਉਂਦਾ, ਉਹ ਜਿਹੜੇ ਪੁਲ ਬਣਿਆ ਹੋਇਆ, ਉਹਦੇ ਥੱਲੇ ਨੈਸ਼ਨਲ ਸ਼ਾਪਿੰਗ ਕੰਪਲੈਕਸ ਦੇ ਬਿਲਕੁਲ ਆਪੋਜ਼ਿਟ ਮੇਨ ਸੜਕ ਹੈ। ਇੱਥੇ ਤੁਸੀਂ ਗੰਦਗੀ ਵੇਖ ਸਕਦੇ ਹੋ, ਜਿਹੜਾ ਪਿੱਛੇ ਹੋ ਗਿਆ, ਇਹ ਗੰਦਗੀ ਦਿਖਾਓ, ਇਹ ਗੰਦਗੀ ਹੈ। ਇਹਦੀ ਜ਼ਿੰਮੇਵਾਰੀ ਕੌਣ ਲਏਗਾ? ਮੈਂ ਦੱਸਣਾ ਚਾਹੂੰਗਾ ਕਿ ਇੱਕ ਪਾਸੇ ਸੜਕ ਜਾਂਦੀ ਹੈ, ਉਹ ਪੈਂਦੀ ਹੈ ਨਾਰਥ ਹਲਕੇ ਦੀ, ਆਪਣਾ ਕੁੰਵਰ ਵਿਜੇ ਪ੍ਰਤਾਪ ਜੀ ਦੀ, ਇੱਕ ਪਾਸੇ ਸੜਕ ਜਾਂਦੀ ਸੈਂਟਰਲ ਹਲਕੇ ਦੀ, ਡਾਕਟਰ ਅਜੇ ਗੁਪਤਾ ਜੀ ਦੀ। ਨਾ ਉਹ ਇਸ ਚੀਜ਼ ਦੀ ਜ਼ਿੰਮੇਵਾਰੀ ਚੁੱਕ ਰਹੇ ਨੇ, ਨਾ ਕੁੰਵਰ ਵਿਜੇ ਪ੍ਰਤਾਪ ਜੀ ਚੁੱਕ ਰਹੇ ਨੇ, ਨਾ ਕੋਈ ਆਪਣਾ ਕੌਂਸਲਰ ਜ਼ਿੰਮੇਵਾਰੀ ਚੁੱਕ ਰਿਹਾ। ਤੇ ਜ਼ਿੰਮੇਵਾਰੀ ਚੁੱਕੇਗਾ ਕੌਣ? ਸਰਕਾਰ ਚਾਹੇ ਬੀਜੇਪੀ ਦੀ ਹੋਵੇ, ਕਾਂਗਰਸ ਦੀ ਹੋਵੇ, ਆਮ ਆਦਮੀ ਪਾਰਟੀ ਦੀ ਹੋਵੇ, ਸਰਕਾਰ ਬਣਾਈ ਜਨਤਾ ਨੇ ਆ। ਸਰਕਾਰ ਬਣਾਈ ਤੁਸੀਂ ਮੇਰੇ ਵਰਗੇ ਜਨਤਾ, ਜਨਤਕ ਲੋਕਾਂ ਨੇ, ਆਮ ਜਨਤਾ ਨੇ ਹੀ ਸਰਕਾਰਾਂ ਬਣਾਈਆਂ, ਉਹਨਾਂ ਨੇ ਵੀ ਵੋਟ ਪਾਏ ਤੇ ਤਾਂ ਕਿ ਉਹ ਆਪਣੇ ਰਾਜ ਭੋਗ ਵਰਤ ਰਹੇ ਨੇ। ਪਰ ਮੈਂ ਸਮਝਦਾ ਵਾਂ ਕਿ ਜੋ ਇਹ ਚੀਜ਼ ਹੈ, ਇਹ ਮੇਅਰ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਉਹ ਸਿਰਫ ਇੱਕ ਵਾਰਡ ਦਾ ਕੌਂਸਲਰ ਨਹੀਂ, ਉਹ ਪੂਰੇ ਅੰਮ੍ਰਿਤਸਰ ਦਾ ਕੌਂਸਲਰ ਹੈ। ਇਹ ਇਸ ਦੀ ਜ਼ਿੰਮੇਵਾਰੀ ਜਾਂ ਮੇਅਰ ਨੂੰ ਚੁੱਕਣੀ ਚਾਹੀਦੀ ਹੈ, ਕੌਂਸਲਰ ਨੂੰ ਚੁੱਕਣੀ ਚਾਹੀਦੀ ਹੈ, ਐਮ ਐਲ ਏ ਨੂੰ ਚੁੱਕਣੀ ਚਾਹੀਦੀ ਹੈ। ਇਹ ਰਾਜਨੀਤਿਕ ਮੁੱਦਾ ਨਹੀਂ ਹੈ, ਮੈਂ ਬਾਰ-ਬਾਰ ਕਹਿ ਰਿਹਾ, ਇਹ ਜਨਤਾ ਦੀ ਸਿਹਤ ਦਾ ਮੁੱਦਾ ਹੈ ਤੇ ਜਨਤਾ ਦੀ ਸਿਹਤ ਦੇ ਨਾਲ ਕੋਈ ਖਿਲਵਾੜ, ਕੋਈ ਸਮਝੌਤਾ ਸ਼ਿਵ ਸੈਨਾ ਟਕਸਾਲੀ ਤੇ ਬਿਲਕੁਲ ਨਹੀਂ ਹੋਣ ਹੋਣ ਦੇਗੀ, ਕਿਉਂਕਿ ਇਹ ਗੰਦਗੀ ਬਿਮਾਰੀਆਂ ਦਾ ਘਰ ਹੈ। ਬੱਚੇ ਬਿਮਾਰ ਹੋ ਰਹੇ ਨੇ, ਆਂਢ ਗੁਆਂਢ ਤੇ ਕੰਮ ਵੀ ਹੈ, ਲੋਕਾਂ ਦੇ ਰੋਜ਼ਗਾਰ ਨੇ, ਉਹਦੀ ਜ਼ਿੰਮੇਵਾਰੀ ਕੌਣ ਲਏਗਾ? ਰੋਜ਼ ਲੱਖਾਂ ਲੋਕ ਇਸ ਰਸਤੇ ਤੋਂ ਗੁਜ਼ਰਦੇ ਨੇ, ਮੇਨ ਸੜਕ ਹੈ ਅੰਮ੍ਰਿਤਸਰ ਸ਼ਹਿਰ ਦੀ। ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ, ਗੁਰੂਆਂ ਦੀ, ਪੀਰਾਂ ਦੀ ਨਗਰੀ ਕਿਹਾ ਜਾਂਦਾ ਹੈ, ਤੇ ਇਹ ਗੰਦਗੀ ਦੀ ਜ਼ਿੰਮੇਵਾਰੀ ਕੌਣ ਲਏਗਾ? ਮੈਂ ਬਾਰ-ਬਾਰ ਪੁੱਛਣਾ ਚਾਹੂੰਗਾ ਪ੍ਰਸ਼ਾਸਨ ਨੂੰ ਕਿ ਇਸ ਗੰਦਗੀ ਗੰਦਗੀ ਨੂੰ ਕੌਣ ਚੁੱਕੇਗਾ?
ਇੱਕ ਜੀ ਵੱਲੋਂ ਸਵੱਛ ਭਾਰਤ ਅਭਿਆਨ ਚਲਾਇਆ ਗਿਆ ਹੈ ਤੇ ਤੁਹਾਨੂੰ ਨਹੀਂ ਲੱਗਦਾ ਕਿ ਅਭਿਆਨ ਨੂੰ ਇਹ ਕਿਸ ਤਰ੍ਹਾਂ ਦਾ ਗ੍ਰਹਿਣ ਲਗਾਇਆ ਜਾ ਰਿਹਾ?
ਦੇਖੋ ਜੀ, ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉੱਥੇ ਉੱਥੇ ਤੁਸੀਂ ਜਾ ਕੇ ਸੜਕਾਂ ਦਾ ਹਾਲ, ਗੰਦਗੀ ਦਾ ਹਾਲ ਦੇਖ ਸਕਦੇ ਹੋ। ਉਹ ਕਹਿਣ ਦੀ ਲੋੜ ਨਹੀਂ ਹੈ। ਤੁਸੀਂ ਉਹਨਾਂ ਦੇ ਯੂਪੀ ਜਾਓ, ਜਿੱਥੇ ਮਰਜ਼ੀ ਜਾਓ, ਉੱਥੇ ਸਵੱਛਤਾ ਦਾ ਬੜਾ ਖਿਆਲ ਰੱਖਿਆ ਜਾਂਦਾ। ਪਰ ਜਿੱਥੇ ਹੁਣ ਸਰਕਾਰ ਹੀ ਬੀਜੇਪੀ ਦੀ ਨਹੀਂ ਹੈ, ਬੀਜੇਪੀ ਵੀ ਕੀ ਕਰੇਗੀ? ਆਪਾਂ ਜਿਤਾਇਆ, ਜਨਤਾ ਨੇ ਜਿਤਾਇਆ ਨਾ ਆਮ ਆਦਮੀ ਪਾਰਟੀ ਨੂੰ। ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੋ, ਜਿਹੜੀ ਸਰਕਾਰ ਸੱਤਾ ਦਾ ਸੱਤਾ ਧਿਰ, ਕਸੂਰ ਸਾਡਾ ਹੀ ਹੈ, ਜਨਤਾ ਹੀ ਹੈ। ਹੁਣ ਜੇ ਜਿਤਾਈ ਹੈ, ਫਿਰ ਮੈਂ ਸਮਝਦਾ ਕਿ ਉਹਨਾਂ ਨੂੰ ਵੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਬਹੁਤ ਵੱਡੇ ਵੱਡੇ ਦਾਅਵੇ ਠੋਕੇ ਗਏ ਸੀ, ਭ੍ਰਿਸ਼ਟਾਚਾਰ ਮੁਕਾ ਦੇਵਾਂਗੇ ਜੀ, ਨਸ਼ਾ ਮੁਕਾ ਦਾਂਗੇ ਜੀ। ਕਿਸੇ ਵੀ ਚੀਜ਼ ਨੂੰ ਹਾਲੇ ਤੱਕ ਨਕੇਲ ਨਹੀਂ ਪਈ। ਮੈਂ ਬੀ ਫਰੈਂਕ ਹੋ ਕੇ ਕਹਾਂ, ਕਿਸੇ ਵੀ ਚੀਜ਼ ਨੂੰ ਕੋਈ ਨਕੇਲ ਨਹੀਂ ਪਈ।
ਜਾ ਰਿਹਾ ਜੀ।
ਬਿਲਕੁਲ ਢਾਏ ਜਾ ਰਹੇ ਆ, ਮੈਂ ਉਸ ਚੀਜ਼ ਦੀ ਐਪਰੀਸ਼ੀਏਸ਼ਨ ਕਰਦਾ ਵਾਂ, ਪਰ ਜਿਹੜੇ ਵੱਡੇ ਵੱਡੀਆਂ ਮਛਲੀਆਂ ਬੈਠੀਆਂ ਨੇ, ਉਹਨਾਂ ਨੂੰ ਹਲੇ ਵੀ ਕੋਈ ਹੱਥ ਨਹੀਂ ਪਾ ਰਿਹਾ। ਉਹ ਆਪਾਂ ਟੌਪਿਕ ਵੱਖਰਾ, ਆਪਾਂ ਉਸ ਤੇ ਨਾ ਆਈਏ। ਅਸੀਂ ਹਲੇ ਇਸ ਟੌਪਿਕ ਤੇ ਰਹੀਏ ਕਿ ਜਿਹੜੀ ਗੰਦਗੀ ਹੈ ਅੰਮ੍ਰਿਤਸਰ 'ਚ, ਇਹ ਸਿਰਫ ਇੱਕ ਪਾਸਾ ਨਹੀਂ ਹੈ। ਮੈਂ ਅੱਜ ਤੋਂ ਦੋ ਮਹੀਨੇ ਪਹਿਲੇ ਵੀ ਮੁੱਦਾ ਚੁੱਕਿਆ ਸੀ, ਗਊਸ਼ਾਲਾ ਦੇ ਆਪੋਜ਼ਿਟ ਬਹੁਤ ਜ਼ਿਆਦਾ ਗੰਦ ਪਿਆ ਸੀ, ਉਹ ਵੀ ਚੁਕਵਾਇਆ ਗਿਆ ਸੀ। ਦੇਖੋ, ਗੁਰੂਆਂ ਗੁਰੂਆਂ ਦੀ ਧਰਤੀ ਕਿਹਾ ਜਾਂਦਾ ਅੰਮ੍ਰਿਤਸਰ ਸ਼ਹਿਰ ਨੂੰ, ਪਵਿੱਤਰ ਸ਼ਹਿਰ ਹੈ।
ਸਮੁੰਦਰ ਗੁਰੂ ਨਗਰੀ ਦਾ
ਇੱਥੇ ਦਰਬਾਰ ਸਾਹਿਬ ਲੋਕੀ ਮੱਥਾ ਟੇਕਣ ਆਉਂਦੇ ਆ, ਦੁਰਗਿਆਣਾ ਮੰਦਿਰ ਮੱਥਾ ਟੇਕਣ ਆਉਂਦੇ ਆ, ਰਾਮ ਤੀਰਥ ਮੱਥਾ ਟੇਕਣ ਆਉਂਦੇ ਆ। ਜਦੋਂ ਲੋਕੀ ਆਉਣਗੇ ਮੱਥਾ ਟੇਕਣ, ਪਰ ਉਹ ਜੋ ਸਵੱਛਤਾ ਹੀ ਨਹੀਂ ਹੋਏਗੀ, ਦੁਬਾਰਾ ਕੌਣ ਆਏਗਾ ਦੱਸੋ? ਸਿਰਫ ਗੱਲ ਫਿਰ ਉੱਥੇ ਆ ਜਾਂਦੀ ਹੈ ਕਿ ਸਵੱਛਤਾ ਦੀ ਜ਼ਿੰਮੇਵਾਰੀ ਕੌਣ? ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਉਹੀ ਨਹੀਂ ਚੁੱਕੇਗੀ, ਉਹੀ ਜ਼ਿੰਮੇਵਾਰੀ ਨਹੀਂ ਲਏਗੀ, ਮੇਅਰ ਜ਼ਿੰਮੇਵਾਰੀ ਨਹੀਂ ਲਏਗਾ, ਮੇਅਰ ਨੂੰ ਸੜਕਾਂ 'ਤੇ ਆਉਣਾ ਚਾਹੀਦਾ। ਏਸੀ ਬਹਿ ਕੇ ਨਹੀਂ ਪੰਜ ਸਾਲ ਟਿਕਾਣੇ, ਸੜਕਾਂ 'ਤੇ ਆਓ, ਜਨਤਾ ਦੀ ਸੇਵਾ ਕਰੋ, ਜਨ ਸੇਵਾ ਕਰੋ। ਦੇਖੋ, ਆਹ ਸਾਡਾ ਦਫ਼ਤਰ ਹੈ ਜੀ, ਆਪਾਂ ਰੋਜ਼ ਆਉਂਦੇ ਹਾਂ। ਮੈਨੂੰ ਘੱਟੋ ਘੱਟ ਦੋ ਢਾਈ ਹਫ਼ਤੇ ਹੋ ਗਏ ਦੇਖਦੇ, ਤੇ ਆਪਾਂ ਬੜੇ ਪ੍ਰਸ਼ਾਸਨ ਨੂੰ ਵੀ ਕਿਹਾ, ਪਰ ਦੇਖੋ ਗੱਲ ਉੱਥੇ ਆ ਜਾਂਦੀ ਹੈ ਕਿ ਜਦ ਤੱਕ ਜੋ ਮੀਡੀਆ ਹੈ, ਮੀਡੀਆ ਫੋਰਥ ਪਿੱਲਰ ਹੈ ਡੈਮੋਕ੍ਰੇਸੀ ਦਾ, ਮੀਡੀਆ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨੂੰ ਵਿਖਾਣ ਤੇ ਲੋਕਾਂ ਦੀਆਂ ਨਜ਼ਰਾਂ ਖੋਲ੍ਹਣ ਕਿ ਜਿਨ੍ਹਾਂ ਨੂੰ ਤੁਸੀਂ ਜਿਤਾਇਆ ਸੀ ਉਹ ਕੀ ਕਰ ਰਹੇ ਨੇ। ਬਿਲਕੁਲ ਜਿੱਤੇ ਨੇ, ਵੋਟ ਲੈ ਕੇ ਜਿੱਤੇ ਨੇ, ਪਰ ਕੰਮ ਕਰੋ ਲੋਕਾਂ ਦੇ ਯਾਰ। ਪੰਜ ਸਾਲ ਮੁੱਕਣੇ ਨਹੀਂ, ਪੰਜ ਸਾਲ ਬਾਅਦ ਤੁਸੀਂ ਲੋਕਾਂ ਕੋਲ ਹੀ ਆਉਣਾ ਹੈ। ਹਰ ਸਰਕਾਰ ਇੱਦਾਂ ਹੀ ਕਰਦੀ ਹੈ, ਜਦੋਂ ਸਰਕਾਰ ਬਣਵਾਉਣ ਵਾਲੀ ਹੁੰਦੀ ਹੈ ਲੋਕਾਂ ਦੇ ਅੱਗੇ ਹੱਥ ਜੋੜਦੀ ਹੈ, ਜਦੋਂ ਸਰਕਾਰ ਬਣ ਜਾਂਦੀ ਹੈ ਫਿਰ ਉਹ ਜਨਤਾ ਨੂੰ ਵੇਖਦੀ ਨਹੀਂ ਹੈ। ਬੜੀ ਗਲਤ ਗੱਲ ਹੈ। ਪਹਿਲੇ ਗਊਸ਼ਾਲਾ ਦੇ ਬਾਹਰ ਗੰਦਗੀ ਸੀ, ਹੁਣ ਇਹ ਮੇਨ ਸੜਕ ਤੇ ਗੰਦਗੀ ਹੈ। ਹੁਣ ਜੀ ਦੇਖੋ, ਬਿਲਕੁਲ ਅਸੀਂ ਇਸ ਤੋਂ ਮੇਅਰ ਨੂੰ ਵੀ ਇਸ ਦੀ ਚੇਤਾਵਨੀ ਦਿੰਦੇ ਹਾਂ, ਕਾਰਪੋਰੇਸ਼ਨ ਨੂੰ ਵੀ ਚੇਤਾਵਨੀ ਦਿੰਦੇ ਹਾਂ, ਹਰ ਇੱਕ ਉਸ ਅਧਿਕਾਰੀ ਨੂੰ ਚੇਤਾਵਨੀ ਹੈ, ਇਸ ਚੀਜ਼ ਨੂੰ ਚੱਕ ਲਿਆ ਜਾਵੇ, ਨਹੀਂ ਤੇ ਸ਼ਿਵ ਸੈਨਾ ਟਕਸਾਲੀ ਜਨਤਾ ਦੀ ਸਿਹਤ ਨਾਲ ਕੋਈ ਖਿਲਵਾੜ ਨਹੀਂ ਹੋਣ ਦੇਗੀ ਤੇ ਨਾ ਹੀ ਜਨਤਾ ਦੀ ਸਿਹਤ ਨਾਲ ਕੋਈ ਖਿਲਵਾੜ ਹੋਣ ਦਿੱਤਾ ਜਾਏਗਾ।
ਜੀ।
ਇਹ ਰਾਜਨੀਤਿਕ ਮੁੱਦਾ ਬਿਲਕੁਲ ਨਹੀਂ ਹੈ ਦੋਸਤੋ, ਇਹ ਮੁੱਦਾ ਜਨਤਾ ਦੀ ਸਿਹਤ ਦਾ ਮੁੱਦਾ ਹੈ, ਇਹਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਮੈਂ ਬਾਰ-ਬਾਰ ਕਹਿੰਦਾ ਵਾਂ, ਨਹੀਂ ਤਾਂ ਵੱਡੇ ਪੱਧਰ ਤੇ ਇਹਦੇ ਖਿਲਾਫ ਪ੍ਰਦਰਸ਼ਨ ਹੋਣਗੇ, ਸਾਨੂੰ ਮਜਬੂਰਨ ਸੜਕਾਂ ਤੇ ਆਉਣਾ ਪਏਗਾ। ਗੰਦਗੀ ਬਿਲਕੁਲ ਸਹਿਣਯੋਗ ਨਹੀਂ ਹੈ।
ਸਮਝੋ ਜੀ।
ਦੇਖੋ ਜੀ, ਕਿਸੇ ਨੂੰ ਤਾਂ ਬਣਨਾ ਪਏਗਾ। ਜੇ ਰਾਜਨੀਤਿਕ ਲੀਡਰ ਨਹੀਂ ਬਣ ਰਹੇ, ਫਿਰ ਸਮਾਜ ਸੇਵਕਾਂ ਨੂੰ ਅੱਗੇ ਆਉਣਾ ਪਏਗਾ, ਜਿਹੜੇ ਲੀਡਰ ਉੱਭਰ ਰਹੇ ਨੇ, ਉਹਨਾਂ ਨੂੰ ਅੱਗੇ ਆਉਣਾ ਪਏਗਾ, ਕਿਉਂਕਿ ਜਿਹੜੇ ਸੱਤਾ ਧਿਰ ਨੇ ਉਹ ਸਿਰਫ ਆਪਣਾ ਰਾਜ ਭਾਗ ਭੋਗ ਰਹੇ ਨੇ, ਜਨਤਾ ਦੀ ਸੇਵਾ ਬਿਲਕੁਲ ਨਹੀਂ ਹੈ। ਇਹ ਤੁਸੀਂ ਦੇਖ ਸਕਦੇ ਹੋ, ਆਪਣੇ ਅੱਖੀਂ ਦੇਖ ਸਕਦੇ ਹੋ, ਕੋਈ ਮੈਂ ਤਾਂ ਨਹੀਂ ਪਾਇਆ ਕੂੜਾ। ਤੇ ਦੇਖੋ ਜੀ, ਜੇ ਨਾ ਆਪਾਂ ਅਲਟੀਮੇਟਮ ਦੇਵਾਂਗੇ ਸਰਕਾਰ ਨੂੰ ਦੋ ਤੋਂ ਤਿੰਨ ਦਿਨ ਦਾ, ਜੇ ਇਹ ਗੰਦਗੀ ਨਹੀਂ ਚੁੱਕੀ ਗਈ, ਵੱਡੇ ਪੱਧਰ ਤੇ ਪ੍ਰਦਰਸ਼ਨ ਹੋਣਗੇ, ਫਿਰ ਉਸ ਚੀਜ਼ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ। ਆਪਾਂ ਜਨਤਾ ਦੀ ਜਨਤਾ ਦੇ ਨਾਲ ਖੜ੍ਹੇ ਹਾਂ, ਜਨਤਾ ਜਿੱਥੇ ਆਵਾਜ਼ ਮਾਰੇਗੀ ਉੱਥੇ ਖੜ੍ਹੇ ਹਾਂ। ਜਨਤਾ ਨਾਲ ਕੋਈ ਖਿਲਵਾੜ ਨਹੀਂ, ਜਨਤਾ ਹੀ ਰੱਬ ਹੈ, ਜਨਤਾ ਹੀ ਲੀਡਰਾਂ ਨੂੰ ਬਣਾਉਣ ਵਾਲੀ। ਲੀਡਰ ਜੇ ਬਣੇ ਨੇ ਉਹ ਜਨਤਾ ਨੇ ਹੀ ਬਣਾਏ ਨੇ, ਕੋਈ ਉੱਪਰੋਂ ਨਹੀਂ ਆ ਕੇ ਬਣ ਗਿਆ, ਜਨਤਾ ਨੇ ਹੀ ਬਣਾਏ।